ਧੋਬੀ ਦਾ ਕੁੱਤਾ ਨਾ ਘਰ ਦਾ, ਨਾ ਘਾਟ ਦਾ। ਤੁਸੀਂ ਬਹੁਤ ਵਾਰ ਇਹ ਸ਼ਬਦ ਜਾਂ ਇਹ ਵਾਕ ਸੁਣਿਆ ਹੋਵੇਗਾ, ਪਰ ਕੀ ਤੁਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਧੋਬੀ ਦਾ ਕੁੱਤਾ ਘਰ ਦਾ ਜਾਂ ਘਾਟ ਦਾ ਕਿਉਂ ਨਹੀਂ ਹੁੰਦਾ? ਅੱਜ ਤੁਹਾਨੂੰ ਮੈਂ ਇਹੀ ਦੱਸਾਂਗਾ। ਦੇਖੋ ਜੀ, ਅਸਲ ਵਿੱਚ ਇਹ ਮੁਹਾਵਰਾ ਕਹਿ ਲਓ, ਅਖਾਣ ਕਹਿ ਲਓ, ਕੁਝ ਵੀ ਸਿਆਣਪ ਕਹਿ ਲਓ, ਇਹ ਸਾਡੇ ਤੱਕ ਜਿਹੜੀ ਆਈ ਹੈ, ਇਹ ਬਹੁਤ ਸਾਰੇ ਮੂੰਹਾਂ ਵਿੱਚੋਂ ਹੁੰਦੀ ਹੋਈ ਮੌਖਿਕ ਰੂਪ ਵਿੱਚ ਅੱਗੇ ਪ੍ਰਵਾਹ ਕਰਦੀ ਸਾਡੇ ਤੱਕ ਪਹੁੰਚੀ ਹੈ। ਪਰ ਅਸਲ ਵਿੱਚ ਇਹ ਕੁੱਤਾ ਨਹੀਂ ਸੀ। ਅਸਲ ਵਿੱਚ ਸ਼ਬਦ ਹੈ ਜਾਂ ਸਿਆਣਪ ਇਹ ਹੈ ਕਿ ਧੋਬੀ ਦਾ ਕੁੱਟਾ ਨਾ ਘਰ ਦਾ, ਨਾ ਘਾਟ ਦਾ। ਕੁੱਟਾ ਅਸਲ ਵਿੱਚ ਕਿਹਾ ਜਾਂਦਾ ਹੈ ਥਾਪੀ ਨੂੰ। ਹੁਣ ਜਦੋਂ ਧੋਬੀ ਘਾਟ ਉੱਤੇ, ਹੁਣ ਪਹਿਲਾਂ ਘਰੋਂ ਘਰੀ ਟੂਟੀਆਂ, ਘਰੋਂ ਘਰੀ ਮੋਟਰਾਂ ਤਾਂ ਹੈ ਨਹੀਂ ਸੀ, ਘਾਟ ਉੱਤੇ ਜਾ ਕੇ ਕੱਪੜੇ ਧੋਏ ਜਾਂਦੇ ਸੀ, ਹਨਾ। ਧੋਬੀ ਜਿਹੜੇ ਕੀ ਕਰਦੇ ਸੀ, ਉਹ ਕੱਪੜੇ ਇਕੱਠੇ ਕਰਕੇ ਘਾਟ ਉੱਤੇ ਜਾਂਦੇ ਸੀ, ਉੱਥੇ ਕੱਪੜੇ ਧੋ ਕੇ ਫਿਰ ਘਰੇ ਵਾਪਸ ਲੈ ਕੇ ਆਉਂਦੇ ਸੀ, ਹਨਾ। ਹੁਣ ਜਦੋਂ ਉਹ ਕੱਪੜੇ ਲੈ ਕੇ ਜਾਂਦੇ ਸੀ ਤੇ ਨਾਲ ਉਹਨਾਂ ਦੇ ਹੁੰਦਾ ਸੀ ਕੱਪੜਿਆਂ ਨੂੰ ਧੋ ਕੇ ਕੁੱਟਣ ਦੇ ਲਈ ਇੱਕ, ਕਹਿ ਲਓ ਡੰਡਾ ਕਹਿ ਲਓ ਜਾਂ ਇੱਕ ਕਹਿ ਲਓ ਕਿ ਕੋਈ ਉਹਨਾਂ ਦਾ ਜਿਵੇਂ ਦਾ ਬੈਟ ਹੁੰਦਾ, ਏਦਾਂ ਦੀ ਥਾਪੀ ਟਾਈਪ ਕਹਿ ਲਓ। ਤੁਸੀਂ ਕਹਿ ਸਕਦੇ ਹੋ ਕਿ ਪਹਿਲਾਂ ਵੀ ਤਾਂ ਥਾਪੀਆਂ ਹੋਣਗੀਆਂ ਹੀ। ਇਹ ਤਾਂ ਹੈ ਨਹੀਂ ਕਿ ਥਾਪੀਆਂ ਪਿਛਲੇ 100-150 ਸਾਲ 'ਚ ਬਣੀਆਂ ਹੋਣਗੀਆਂ, ਇਸ ਤੋਂ ਪਹਿਲਾਂ ਵੀ ਹੋ ਸਕਦਾ ਹੋਣਗੀਆਂ, ਹਨਾ। ਤੇ ਉਹ ਥਾਪੀ ਨੂੰ ਹੀ ਕੁੱਟਾ ਕਿਹਾ ਜਾਂਦਾ ਸੀ, ਜਿਸ ਨਾਲ ਧੋਬੀ ਕੀ ਕਰਦਾ ਸੀ, ਕੱਪੜਿਆਂ ਨੂੰ ਕੁੱਟਿਆ ਕਰਦਾ ਸੀ, ਉਸ ਵਿੱਚੋਂ ਮੈਲ ਕੱਢਿਆ ਕਰਦਾ ਸੀ। ਪਰ ਕੱਪੜੇ ਧੋਣ ਤੋਂ ਬਾਅਦ ਉਹ ਕੁੱਟੇ ਨੂੰ ਘਰੇ ਨਹੀਂ ਸੀ ਲਿਆ ਸਕਦਾ ਭਾਰਾ ਹੋਣ ਕਰਕੇ, ਨਾ ਹੀ ਉਹ ਘਾਟ ਤੇ ਰੱਖ ਸਕਦਾ ਸੀ ਕਿ ਉਸਦੇ ਜਾਣ ਤੋਂ ਬਾਅਦ ਕੋਈ ਹੋਰ ਧੋਬੀ ਆ ਕੇ ਉਹ ਕੁੱਟਾ ਲੈ ਕੇ ਚਲਾ ਜਾਵੇ। ਇਸ ਲਈ ਉਹ ਕੀ ਕਰਿਆ ਕਰਦਾ ਸੀ, ਵਾਪਸ ਆਉਣ ਸਮੇਂ ਕੁੱਟੇ ਨੂੰ ਕਿਸੇ ਨਾ ਕਿਸੇ ਝਾੜੀ ਵਿੱਚ, ਕਿਸੇ ਨਾ ਕਿਸੇ ਜਗ੍ਹਾ ਵਿੱਚ ਲੁਕਾ ਕੇ ਆ ਜਾਂਦਾ ਸੀ। ਇਸੇ ਲਈ ਕਿਹਾ ਜਾਂਦਾ ਹੈ ਕਿ ਜਿਹੜਾ ਧੋਬੀ ਦਾ ਕੁੱਟਾ ਆ, ਉਹ ਤੇ ਨਾ ਘਰੇ ਆਉਂਦਾ ਆ ਤੇ ਨਾ ਘਾਟ ਤੇ ਰਹਿੰਦਾ ਆ, ਭਾਵ ਕਿਤੇ ਹੋਰ ਹੀ ਭਟਕਦਾ ਰਹਿੰਦਾ ਹੈ, ਕਿਤੇ ਹੋਰ ਹੀ ਪਿਆ ਰਹਿੰਦਾ ਹੈ। ਅਸਲ ਵਿੱਚ ਇਹ ਕਹਾਵਤ ਉਹਨਾਂ ਲੋਕਾਂ ਲਈ ਕਹੀ ਜਾਂਦੀ ਹੈ ਜਿਹੜੇ ਗਲਤ ਕੰਮ ਕਰਕੇ ਨਾ ਤੇ ਘਰ ਦੇ ਰਹਿੰਦੇ ਆ, ਨਾ ਘਾਟ ਦੇ ਰਹਿੰਦੇ ਆ, ਭਾਵ ਨਾ ਇਸ ਪਾਸੇ ਦੇ ਰਹਿੰਦੇ ਆ, ਨਾ ਉਸ ਪਾਸੇ ਦੇ ਰਹਿੰਦੇ ਆ, ਬਸ ਆਪਣੀਆਂ ਗਲਤੀਆਂ ਕਰਦੇ ਕਰਦੇ ਵਿੱਚ ਵਿਚਾਲੇ ਬਦਨਾਮ ਹੁੰਦੇ ਰਹਿੰਦੇ ਆ, ਉਲਝੇ ਰਹਿੰਦੇ ਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਜਾਂ ਹੋਰ ਕੋਈ ਇਹੋ ਜਿਹਾ ਵਹਿਮ ਭਰਮ ਜਾਂ ਹੋਰ ਕੋਈ ਇਹੋ ਜਿਹੀ ਕਹਾਵਤ ਪਰੇਸ਼ਾਨ ਕਰਦੀ ਹੈ, ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਸ ਉੱਪਰ ਜਾਣਕਾਰੀ ਹਾਸਲ ਕਰਕੇ ਤੁਹਾਡੇ ਤੱਕ ਪਹੁੰਚਾਵਾਂ। ਬਹੁਤ ਬਹੁਤ ਧੰਨਵਾਦ।